ਜੀ, KLER CLOTH HOUSE channel ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਸਾਰਾ ਸਵਾਗਤ ਹੈ ਜੀ। ਤੇ ਤੁਸੀਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੇ ਤੁਸੀਂ ਦੇਖ ਰਹੇ ਹੋ ਸੋਹਣੇ ਸੋਹਣੇ ਸੂਟ। ਡੇਲੀ ਇੰਡੀਆ ਟਾਈਮ ਦੇ ਸਵੇਰੇ ਸਾਢੇ ਦਸ ਵਜੇ ਆਪਣੀ ਵੀਡੀਓ ਆ ਜਾਂਦੀ ਹੈ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਫੇਰ ਤੋਂ ਬਹੁਤ ਸੋਹਣੀ ਸੋਹਣੀ ਆਈਟਮਾਂ ਦਿਖਾਉਣੀਆਂ। ਕੁਝ party wear ਬੇਸ ਦਿਖਾਵਾਂਗੇ, ਕੁਝ ਤੁਹਾਨੂੰ ਰਾਮਟੈਕਸ ਦੇ ਸੂਟ ਵੀ ਹੋਣਗੇ ਤੇ ਕੁਝ ਤੁਹਾਨੂੰ ਆਪਾਂ ਪਸ਼ਮੀਨੇ ਦੇ ਉੱਤੇ ਵੀ ਡਬਲ ਟੋਨ ਪਸ਼ਮੀਨਾ ਜਿਹੜਾ ਇਸ ਮੌਸਮ ਦੇ ਵਿੱਚ ਚੱਲ ਰਿਹਾ ਉਹ ਵੀ ਦਿਖਾਵਾਂਗੇ। ਤੇ ਸ਼ੁਰੂ ਕਰਦੇ ਹਾਂ party wear ਬੇਸ ਤੋਂ। ਬਹੁਤ ਪਿਆਰਾ ਤੁਹਾਨੂੰ ਸੂਟ ਦਿਖਾਉਣ ਲੱਗੀ ਹਾਂ ਮੈਂ, ਸੋਲੋ ਹੈ, ਠੀਕ ਹੈ। ਲਓ ਆ ਲਓ, ਬਹੁਤ ਪਿਆਰਾ ਤੁਹਾਨੂੰ ਫੈਬਰਿਕ ਮਿਲੂਗਾ ਇਹਦਾ ਔਰਗੈਂਜ਼ਾ, ਵਿਸਕੋਸ ਔਰਗੈਂਜ਼ਾ, ਠੀਕ ਹੈ। ਤੇ ਉਹਦੇ ਉੱਤੇ ਤੁਹਾਨੂੰ ਮਿਲੂਗਾ ਬਹੁਤ ਸਾਰਾ ਕੰਮ। ਸ਼ਾਰਟ ਵੀਡੀਓ ਦਿੱਤੀ ਸੀ ਆਪਾਂ ਤੁਹਾਨੂੰ ਇਹਨੂੰ, ਬਹੁਤ ਪਿਆਰ ਕੀਤਾ ਤੁਸੀਂ, ਠੀਕ ਹੈ। ਤੇ ਹੁਣ ਤੁਹਾਡੇ ਵਾਸਤੇ ਫਿਰ ਜੋ ਸਾਨੂੰ ਇਹ ਹੋ ਗਿਆ ਵੀ ਹੁਣ ਵੱਡੀ ਵੀਡੀਓ 'ਚ ਵੀ ਦੇਣਾ ਚਾਹੀਦਾ ਸਾਨੂੰ, ਕਿਉਂਕਿ ਬਹੁਤ ਸਾਰੇ ਭੈਣ ਭਰਾ ਸ਼ਾਰਟ ਦੇਖਦੇ ਵੀ ਨਹੀਂਗੇ। ਤੇ ਲਓ ਜੀ, ਇਹਦੇ ਉੱਤੇ ਤੁਹਾਨੂੰ ਸਾਰਾ ਇਹ ਕੰਮ ਹੀ ਮਿਲ ਰਿਹਾ, ਇਹਦੇ 'ਚ ਕੋਈ ਲੇਸ ਨਹੀਂ ਲੱਗੀ ਹੋਈ, ਕੰਮ ਹੀ ਇਹਦਾ ਐ ਜਿਵੇਂ ਲੇਸ ਲੱਗੀ ਹੋਵੇ, ਬਟ ਹੈ ਸਾਰਾ ਕੰਮ। ਤੇ ਆਹ ਤੁਹਾਨੂੰ ਮਿਲ ਰਿਹਾ ਇਹਦੇ ਤੇ ਪਰਲਸ ਦਾ ਕੰਮ, ਨਾਲ ਨਲਕੀ ਦਾ ਕੰਮ ਹੋਇਆ ਹੋਇਆ ਇਹਦੇ ਤੇ, ਠੀਕ ਹੈ ਜੀ, ਬਲੈਕ ਦੇ ਨਾਲ ਤੇ ਇੰਗਲਿਸ਼ ਜਿਹਾ ਕਲਰ ਹੈ ਇਹਦਾ। ਤੇ ਮੈਂ ਡਬਲ ਕਰ ਦਿਆਂ ਤਾਂ ਹੁਣ ਕਲੀਅਰ ਆਊਗਾ, ਹਨਾ? ਹੂੰ, ਕਲੀਅਰ ਆ ਗਿਆ ਕਲਰ? ਹਾਂ, ਆਹ ਵਾਲਾ ਕਲਰ ਆਊਗਾ, ਇਸ ਤੋਂ ਵੀ ਥੋੜਾ ਇੱਕ ਨੰਬਰ ਡਾਰਕ ਹੀ ਆਊਗਾ ਜਦੋਂ ਤੁਸੀਂ ਇਹਦੇ ਥੱਲੇ ਲਾਈਨਿੰਗ ਲਵਾਓਗੇ। ਤੇ ਇਹ ਆ ਗਿਆ ਘੇਰੇ ਦੇ ਉੱਤੇ ਕੰਮ, ਨਾਲ ਆ ਗਈਆਂ ਬਾਹਾਂ। ਹੁਣ ਮੈਂ ਤੁਹਾਨੂੰ, ਕਿਉਂਕਿ ਗਲਾ ਵੀ ਬਣਿਆ ਤੇ ਘੇਰਾ ਵੀ ਬਣਿਆ, ਤੇ ਮੈਂ ਤੁਹਾਨੂੰ ਦੋਵੇਂ ਚੀਜ਼ਾਂ ਮਿਣ ਕੇ ਦੱਸ ਦਿੰਦੀ ਹਾਂ ਵੀ ਕਿੰਨੇ ਕਿੰਨੇ ਆ, ਠੀਕ ਹੈ। ਲਓ ਜੀ, ਛੱਬੀ ਇੰਚ ਦਾ ਘੇਰਾ ਹੈ, ਠੀਕ ਹੈ, ਤੇ ਲੈਂਥ ਵੀ ਦੱਸ ਦਿੰਦੀ ਹਾਂ। ਫੈਬਰਿਕ ਏ ਕਲਾਸ ਆਊਗਾ, ਉਹਦੀ ਬਿਲਕੁਲ ਚਿੰਤਾ ਨਹੀਂ ਕਰਨੀ ਤੁਹਾਨੂੰ, ਕੋਈ ਖੜਮਾ ਨਹੀਂ ਹੋਊਗਾ, ਕੋਈ ਇਹ ਨਹੀਂ ਕਿ ਤੁਹਾਡਾ ਮਤਲਬ ਚੁੱਭਮਾ ਹੈ, ਕੁਝ ਵੀ ਨਹੀਂ। ਬਹੁਤ ਸੋਹਣਾ ਸਾਡਾ ਫੈਬਰਿਕ ਲਵਾਇਆ ਹੋਇਆ ਇਹਨਾਂ ਨੂੰ। ਤੇ ਲੈਂਥ ਇਹਦੀ ਤੁਹਾਨੂੰ ਮਿਲ ਰਹੀ ਹੈ ਐਂਡ ਟੂ ਐਂਡ ਜੇ ਵਰਕ ਇਕੱਲਾ ਦੇਖੀਏ ਤਾਂ ਤਰਤਾਲੀ ਇੰਚ, ਠੀਕ ਹੈ। ਤੇ ਵੈਸੇ ਤੁਸੀਂ ਪਲੱਸ ਜਿੰਨਾ ਮਰਜ਼ੀ ਕਰ ਲਿਓ, ਥੋੜਾ ਬਹੁਤਾ ਤੁਸੀਂ ਐਡੀਸ਼ਨ ਕਰ ਸਕਦੇ ਹੋ। ਤਰਤਾਲੀ ਤੱਕ ਇਹਦੀ ਹੁਣ work end to end work ਹੈ, ਠੀਕ ਹੈ। ਤੇ ਨਾਲ ਆ ਗਈਆਂ ਤੁਹਾਡੀਆਂ ਬਾਹਾਂ। ਓਵਰਆਲ ਲੁੱਕ ਦੇਖੋ, ਬਹੁਤ ਬਿਊਟੀਫੁਲ ਗਰਲਿਸ਼ ਲੁੱਕ ਦੀ ਆਈਟਮ ਹੈ, ਠੀਕ ਹੈ। ਤੇ ਨਾਲ ਤੁਹਾਨੂੰ ਮਿਲੂਗੀ ਇਹ ਵਾਲੀ ਸਿਲਕ ਦੀ ਸਲਵਾਰ ਬਲੈਕ ਕਲਰ ਦੀ, ਜਿਹਦੇ ਉੱਤੇ ਜਿਹੜਾ ਇਹਦਾ ਕਲਰ ਹੈ ਉਹ ਵਾਲੀ ਵਰਕ ਹੋਇਆ ਹੋਇਆ, ਠੀਕ ਹੈ। ਤੇ ਨਾਲ ਤੁਹਾਨੂੰ ਮਿਲੂਗਾ ਇਹ ਵਾਲਾ ਦੁਪੱਟਾ ਚਿਨੌਨ ਦਾ, ਡਬਲ ਡਾਈ ਦੁਪੱਟਾ ਹੈ ਤੇ ਉਹਦੇ ਉੱਤੇ ਹੋਇਆ ਹੋਇਆ ਵਰਕ, ਆ ਲਓ, ਠੀਕ ਹੈ। ਇਸ ਤਰ੍ਹਾਂ ਤੁਹਾਨੂੰ ਇਹ ਦੁਪੱਟਾ ਮਿਲੂਗਾ, ਡਬਲ ਡਾਈ ਦਾ ਦੁਪੱਟਾ। ਸਾਰੇ ਸਾਰਾ ਦੁਪੱਟੇ ਦੇ ਉੱਤੇ ਵੀ ਤੁਹਾਨੂੰ ਵਰਕ ਮਿਲੂਗਾ, ਸਿਰਫ ਆਹ ਵਾਲੀ ਲੇਸ ਹੈ, ਬਾਕੀ ਦਾ ਜਿੰਨਾ ਦੇਖ ਰਹੇ ਹੋ ਤੁਸੀਂ ਸਾਰਾ ਵਰਕ ਹੋਇਆ ਹੋਇਆ, ਲੇਸ ਕੋਈ ਨਹੀਂ ਲੱਗੀ ਹੋਈ, ਠੀਕ ਹੈ। ਆਹ ਸਾਰਾ ਤੁਹਾਨੂੰ ਵਰਕ ਮਿਲ ਰਿਹਾ ਤੇ ਸਟਾਈਲਿਸ਼ ਜਿਹਾ ਸੂਟ ਹੈ। ਪ੍ਰਾਈਸ ਹੈ ਸੂਟ ਦਾ ਸਿਰਫ ਚੌਵੀ ਸੌ ਪੰਜਾਹ ਰੁਪਏ ਫ੍ਰੀ ਸ਼ਿਪਿੰਗ ਨਾਲ, ਠੀਕ ਹੈ ਜੀ। ਲਓ ਜੀ, ਸੂਟ ਦਿਖਾਉਣ ਲੱਗੀ ਹਾਂ ਮੈਂ, ਬਹੁਤ ਪਿਆਰੀ ਆਈਟਮ ਹੈ ਇਹ, ਬਹੁਤ ਹੀ ਬਿਊਟੀਫੁਲ ਚੀਜ਼ ਦਿਖਾਉਣ ਲੱਗੀ ਹਾਂ। ਇਹ ਵੀ ਔਰਗੈਂਜ਼ਾ ਤੇ ਹੀ ਹੈ, ਇਸ ਇਸ ਮੌਸਮ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਚੱਲਣਗੀਆਂ ਹੁਣ, ਠੀਕ ਹੈ।
ਆ ਲਓ, ਇਹ ਤੁਹਾਨੂੰ ਬਹੁਤ ਪਿਆਰਾ ਜਿਹਾ ਸੇਮ ਜੇ ਕਲਰ ਦਾ ਬ੍ਰਸ਼ ਪੇਂਟ ਹੋ ਕੇ ਨਾ ਉਹਦੇ ਉੱਤੇ ਆਰੀ ਵਰਕ ਨਾਲ ਹਾਈਲਾਈਟ ਤੇ ਨਾਲ ਪਰਲਸ ਦਾ ਕੰਮ, ਠੀਕ ਹੈ। ਦੇਖੋ, ਬਹੁਤ ਸੋਹਣੀ ਚੀਜ਼ ਰੈਡੀ ਹੋਈ ਵੀ ਹੈ। ਬਾਹਾਂ ਦੇ ਉੱਤੇ ਵੀ ਤੁਹਾਨੂੰ ਪ੍ਰੋਪਰ ਕੰਮ ਮਿਲੂਗਾ, ਠੀਕ ਹੈ। ਤੇ ਲੁੱਕ ਵਾਈਜ਼ ਸੂਟ ਬਹੁਤ ਸੋਹਣਾ ਹੈ ਦੇਖੋ। ਤੇ ਫੈਬਰਿਕ ਦੀ ਤਾਂ ਚਿੰਤਾ ਕਰਨੀ ਨਹੀਂ, ਤੁਹਾਨੂੰ ਔਰਗੈਂਜ਼ਾ ਦੀ ਸ਼ਰਟ ਮਿਲੂਗੀ ਤੇ ਨਾਲ ਤਿੰਨ ਮੀਟਰ ਦੀ ਮਿਲੂਗੀ ਸਿਲਕ ਦੀ ਸਲਵਾਰ, ਠੀਕ ਹੈ ਜੀ। ਕਲਰ ਤੁਹਾਡੇ ਕੋਲ ਸੇਮ ਆਇਆ, ਸੇਮ ਆਇਆ ਕਲਰ, ਹਾਂ। ਤੇ ਨਾਲ ਤੁਹਾਨੂੰ ਔਰਗੈਂਜ਼ਾ ਦਾ ਹੀ ਮਿਲੂਗਾ ਦੁਪੱਟਾ ਤੇ ਉਹਦੇ ਉੱਤੇ ਵੀ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਆ ਲਓ, ਤੁਹਾਨੂੰ ਬਹੁਤ ਪਿਆਰਾ ਸੂਟ ਦਿਖਾਉਣ ਲੱਗੀ ਹਾਂ ਮੈਂ। ਇਹ ਇੱਧਰਲਾ ਪਾਸਾ ਸਿੱਧਾ ਹੈ, ਹਾਂ, ਆ ਲਓ, ਠੀਕ ਹੈ, ਆ ਲਓ, ਠੀਕ ਹੈ। ਦੇਖੋ, ਪ੍ਰਿੰਟਿੰਗ ਹੀ ਬਹੁਤ ਪਿਆਰੀ ਹੈ ਇਹਦੇ ਲੜਾਂ ਤੇ। ਇਹ ਇੱਕ ਫੁੱਲ ਇਹਦੇ ਵਿੱਚ ਇੱਧਰ ਆ ਰਹੇ ਹੈ ਵਿੱਚ ਵਿੱਚ, ਠੀਕ ਹੈ, ਤੇ ਇਧਰਲੇ ਪਾਸੇ ਵੀ ਇਦਾਂ ਹੀ। ਤੇ ਆ ਲਓ, ਤੇ ਫੇਰ ਆ ਗਿਆ ਸੈਂਟਰ 'ਚ ਖੁੱਲਾ ਡੋਲਾ ਦੁਪੱਟਾ ਹੋਊਗਾ, ਵੱਡੇ ਵਰ ਦਾ ਹੋਊਗਾ, ਠੀਕ ਹੈ। ਤੇ ਪ੍ਰਾਈਸ ਮਿਲੂਗਾ ਤੁਹਾਨੂੰ ਸੂਟ ਦਾ ਸਿਰਫ ਤੇ ਸਿਰਫ ਇੱਕੀ ਸੌ ਰੁਪਈਆ, ਦੋ ਇੱਕ ਜ਼ੀਰੋ ਜ਼ੀਰੋ। ਬਿਲਕੁਲ ਬਿਨਾਂ ਕਿਸੇ ਸ਼ੱਕ ਤੋਂ ਤੁਸੀਂ ਸੂਟ ਮੰਗਾ ਸਕਦੇ ਹੋ, ਏ ਕਲਾਸ ਸੂਟ ਆਊਗਾ ਤੁਹਾਡੇ ਕੋਲੇ। ਲਓ ਜੀ, ਅਗਲਾ ਦੇਖੋ, ਕਲਰ ਹੈ ਬਸ ਹੁਣ ਤਾਂ, ਠੀਕ ਹੈ। ਸੇਮ ਚੀਜ਼ ਦਾ ਕਲਰ ਨੋਟ ਕਰ ਲਓ। ਸਿਲਕ ਦੀ ਸਲਵਾਰ ਹੈ, ਔਰਗੈਂਜ਼ਾ ਦਾ ਦੁਪੱਟਾ, ਔਰਗੈਂਜ਼ਾ ਦਾ ਹੀ ਸ਼ਰਟ, ਉਹਦੇ ਉੱਤੇ ਪ੍ਰੋਪਰ ਕੰਮ ਹੋਇਆ ਹੋਇਆ ਤੇ ਨਾਲ ਤੁਹਾਨੂੰ ਸਿਲਕ ਦੀ ਮਿਲੂਗੀ ਸਲਵਾਰ ਤੇ ਪ੍ਰਾਈਸ ਮਿਲੂਗਾ ਇੱਕੀ ਸੌ ਰੁਪਈਆ। ਅਗਲਾ ਇਹ ਮਿਲੂਗਾ, ਕਲਰ ਬਹੁਤ ਪਿਆਰਾ ਹੈ, ਕਲਰ ਹੀ ਬਹੁਤ ਸੋਹਣੇ ਨੇ ਇਹਨਾਂ ਦੇ ਸਾਰਿਆਂ ਦੇ। ਹਲੋ, ਸਹੀ ਆ ਰਿਹਾ ਕਲਰ? ਹਾਂ, ਕਲਰ ਤੁਸੀਂ ਠੀਕ ਦੇਖ ਰਹੇ ਹੋ। ਲਓ, ਆਹ ਤੁਹਾਨੂੰ ਵਰਕ ਮਿਲ ਰਿਹਾ ਇਹਦੇ 'ਚ ਤੇ ਇਹ ਤੁਹਾਨੂੰ ਮਿਲ ਰਿਹਾ ਦੁਪੱਟਾ। ਤੁਸੀਂ ਆਪਣੇ ਲਈ ਲਓ, ਤੁਸੀਂ ਵਿਆਹ ਸ਼ਾਦੀਆਂ 'ਚ ਗਿਫਟ ਕਰੋ, ਸਿਰਫ ਇੱਕੀ ਸੌ ਰੁਪਏ 'ਚ ਵਿਦ ਦੁਪੱਟਾ ਬਹੁਤ ਪਿਆਰਾ ਸੂਟ ਤੁਹਾਨੂੰ ਘਰੇ ਬੈਠਿਆਂ ਨੂੰ ਮਿਲੂਗਾ। ਲਓ ਜੀ, ਅਗਲਾ ਕਲਰ ਦੇਖੋ, ਮੋਵਿਸ਼ ਜਿਹਾ ਹੁੰਦਾ ਜਿਹੜਾ, ਬਹੁਤ ਸੋਹਣਾ ਕਲਰ, ਠੀਕ ਹੈ। ਸਮਾਰਟ ਸੂਟ ਨੇ, ਬਹੁਤ ਪਿਆਰੇ ਜੀ, ਠੀਕ ਹੈ। ਲਓ, ਬਹੁਤ ਪਿਆਰਾ ਲੱਗਦਾ ਸੂਟ, ਸਟਾਈਲਿਸ਼ ਨੇ, ਜਿਹੜੇ ਮਰਜ਼ੀ ਏਜ ਗਰੁੱਪ ਨੂੰ ਗਿਫਟ ਕਰ ਸਕਦੇ ਹੋ। ਆਪਣੇ ਲਈ ਤਾਂ ਹਰੇਕ ਚੀਜ਼ ਹੁੰਦੀ ਹੀ ਹੁੰਦੀ ਹੈ ਵਧੀਆ, ਠੀਕ ਹੈ ਜੀ। ਲਓ, ਸਿਰਫ ਇੱਕੀ ਸੌ ਰੁਪਈਆ। ਲਓ ਜੀ, ਹੁਣ ਤੁਹਾਨੂੰ ਦਿੰਨੇ ਆ ਬਰੋਕੇਟ ਦੇਣ ਲੱਗੀ ਹਾਂ ਆਪਾਂ ਤੁਹਾਨੂੰ। ਬਹੁਤ ਪਿਆਰਾ ਸੂਟ ਤੁਹਾਨੂੰ ਦਿਖਾਉਣ ਲੱਗੀ ਹਾਂ ਮੈਂ, ਬਹੁਤ ਹੀ ਪਿਆਰਾ, ਠੀਕ ਹੈ। ਲਓ ਜੀ, ਇਹਦੇ ਨਾਲ ਤੁਸੀਂ ਇਹ ਲਓ ਜੀ, ਬਿਲਕੁਲ ਸੌਫਟ ਤੇ ਕਲਰ ਤੁਹਾਨੂੰ ਆ ਗਿਆ ਕਲੀਅਰ? ਹਾਂ, ਠੀਕ ਹੈ, ਕਲਰ ਤੁਸੀਂ ਕਲੀਅਰ ਦੇਖ ਰਹੇ ਹੋ। ਆ ਇਹਦੀ ਆ ਗਈ ਕਰੇਪ ਦੀ ਬਾਟਮ, ਠੀਕ ਹੈ, ਤੇ ਨਾਲ ਇਹਦੇ ਆਊਗਾ ਜੀ ਇਹ ਵਾਲਾ ਦੁਪੱਟਾ, ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਇਹਦੇ ਨਾਲ। ਆ ਲਓ, ਡਬਲ ਡਾਈ ਕਰਾਇਆ ਹੋਇਆ ਆਪਾਂ, ਜਿਹੜੇ ਦੋ ਕਲਰ ਇਹਦੇ ਵਿੱਚ ਦਿਖਦੇ ਆ, ਪਿੰਕ ਐਂਡ ਇਸ ਜਿਹੜਾ ਸੀ ਗ੍ਰੀਨ ਟਾਈਪ ਦਾ ਕਲਰ ਦਿਖਦਾ ਹੈ, ਠੀਕ ਹੈ ਜੀ। ਤੇ ਖੁੱਲਾ ਢਾਈ ਮੀਟਰ ਦਾ ਦੁਪੱਟਾ ਤੇ ਇਹਨੂੰ ਉਹ ਨਹੀਂ ਲਵਾਈ ਹੋਈ ਆਪਾਂ, ਕੀ ਕਹਿੰਦੇ ਹੁੰਦੇ ਆ, ਲੇਸ ਕੋਈ ਨਹੀਂ ਲੱਗੀ ਹੋਈ, ਠੀਕ ਹੈ। ਤੇ ਪ੍ਰਾਈਸ ਮਿਲੂਗਾ ਤੁਹਾਨੂੰ ਸੂਟ ਦਾ ਚੌਵੀ ਸੌ ਪੰਜਾਹ ਰੁਪਏ, ਟੂ ਫੋਰ ਫਾਈਵ ਜ਼ੀਰੋ। ਬਹੁਤ ਸੋਹਣੀ ਚੀਜ਼ ਆਉਣ ਵਾਲੀ ਹੈ ਤੁਹਾਡੇ ਕੋਲੇ। ਸ਼ਰਟ ਤੁਹਾਨੂੰ ਪਿਓਰ ਖੀਨ ਖੱਬ ਦੀ ਮਿਲੂਗੀ, ਬਿਲਕੁਲ ਸੌਫਟ, ਕਿਸੇ ਵੀ ਕਿਸਮ ਦਾ ਕੋਈ ਉਹ ਨਹੀਂ ਹੈਗਾ ਵੀ ਕੋਈ ਚੁਭਣ ਹੈ ਜਾਂ ਕੁਛ ਹੈ, ਠੀਕ ਹੈ। ਚੌਵੀ ਸੌ ਪੰਜਾਹ ਚ ਸੂਟ ਤੁਹਾਡੇ ਘਰ ਆ ਜਾਊਗਾ। ਲਓ ਜੀ, ਅਗਲਾ ਇਹ ਮਿਲੂਗਾ, ਬਹੁਤ ਪਿਆਰਾ ਗ੍ਰੀਨ ਕਲਰ ਤੇ ਪ੍ਰਿੰਟਿੰਗ ਦੇਖੋ, ਜਿਹੜਾ ਇਹ ਚ ਵਰਕ ਹੋਇਆ, ਮਤਲਬ ਬੁਣਤੀ ਹੈ, ਉਹ ਦੇਖੋ, ਨੋਟ ਕਰੋ। ਬਹੁਤ ਸੋਹਣੀ ਚੀਜ਼ ਹੈ, ਬਹੁਤ ਹੀ ਪਿਆਰੀ, ਠੀਕ ਹੈ। ਲਓ ਆ ਲਓ ਜੀ, ਇਹ ਆਪਾਂ ਨੂੰ ਨਾਲ ਤੁਹਾਨੂੰ ਦੇਣਾ ਹੈ ਦੁਪੱਟਾ ਗ੍ਰੀਨ ਐਂਡ ਪਿੰਕ, ਠੀਕ ਹੈ। ਇਹ ਵਾਲਾ ਜਿਹੜੇ ਚ ਦਿਖਦੇ ਹੈ ਅੰਬੀ ਪ੍ਰਿੰਟ, ਬਹੁਤ ਪਿਆਰਾ ਤੇ ਖਿੜਵੀਂ ਲੁੱਕ ਦਾ ਸੂਟ ਰੈਡੀ ਹੋ ਜਾਣਾ ਤੁਹਾਡਾ, ਗਰਲਿਸ਼ ਜੀ ਲੁੱਕ ਦਾ, ਤੇ ਨਾਲ ਤੁਸੀਂ ਸਿਰਫ ਚੌਵੀ ਸੌ ਪੰਜਾਹ ਰੁਪਏ ਪੇ ਕਰਨੀ ਆ ਸਾਨੂੰ। ਲਓ ਜੀ, ਅਗਲਾ ਦੇਖੋ, ਬਹੁਤ ਪਿਆਰੀਆਂ ਪਿਆਰੀਆਂ ਚੀਜ਼ਾਂ ਨੇ, ਬਹੁਤ ਹੀ ਏ ਕਲਾਸ ਕਲਰ ਦੇਖੋ, ਕਰੇਪ ਦੀ ਬਾਟਮ, ਠੀਕ ਹੈ ਜੀ, ਤੇ ਨਾਲ ਬਰੋਕਟ ਦੀ ਤੁਹਾਨੂੰ ਰੇਸ਼ਮੀ ਬਰੋਕਟ ਹੈ, ਕੋਈ ਚੁਭਣ ਵਾਲਾ ਕੁਝ ਨਹੀਂ ਹੋਊਗਾ, ਠੀਕ ਹੈ। ਦੇਖੋ ਪ੍ਰਿੰਟਿੰਗ, ਸੌਰੀ ਜਿਹੜੀ ਬੁਣਤੀ ਹੈ ਉਹ ਬਹੁਤ ਸੋਹਣੀ ਹੈ, ਮਲਟੀ ਕਲਰ, ਤੇ ਨਾਲ ਉਹਦੀ ਓਨਾ ਹੀ ਪਿਆਰਾ ਜਿਹਾ ਦੁਪੱਟਾ, ਜਿਹੜਾ ਇਹ ਚ ਮੈਰੂਨ ਜਿਹਾ ਕਲਰ ਦਿਸਦਾ, ਡਸਟੀ ਮੈਰੂਨ ਜਿਹਾ ਉਹ, ਪਲੱਸ ਜਿਹੜਾ ਲੜਾਂ ਤੇ ਦਿਖਦਾ ਉਹ, ਠੀਕ ਹੈ। ਲਓ ਜੀ, ਵਿਸਕੋਸ ਔਰਗੈਂਜ਼ਾ ਦੇ ਦੁਪੱਟੇ ਬਿਲਕੁਲ ਸੌਫਟ ਵਾਲੇ, ਕੋਈ ਐ ਨਹੀਂ ਕਿ ਖੜਮੇ ਹੈ ਜਾਂ ਕੁਛ ਹੈ, ਠੀਕ ਹੈ ਜੀ। ਸਿਰਫ ਚੌਵੀ ਸੌ ਪੰਜਾਹ 'ਚ ਤੁਹਾਡੇ ਤੱਕ ਪਹੁੰਚਦੇ ਕਰਨੀ ਆ ਅਸੀਂ। ਅਗਲਾ ਇੱਕ ਤੋਂ ਇੱਕ ਖੂਬਸੂਰਤ ਚੀਜ਼ ਤੁਸੀਂ ਲੈਣ ਦੇਣ ਕਰੋ, ਤੁਸੀਂ ਆਪਣੇ ਲਈ ਸੋ ਸੂਟ ਜਦੋਂ ਘਰੇ ਆ ਜਾਊਗਾ ਫਿਰ ਤੁਹਾਨੂੰ ਹੈਰਾਨੀ ਹੋਊਗੀ ਦੇਖ ਕੇ ਵੀ ਇੰਨਾ ਪਿਆਰਾ ਸੂਟ ਤੇ ਪ੍ਰਾਈਸ ਕੁਛ ਵੀ ਨਹੀਂ। ਲਓ ਚੌਵੀ ਸੌ ਪੰਜਾਹ 'ਚ ਆ ਲਓ, ਆ ਲਓ, ਆਹ ਤੁਹਾਨੂੰ ਮਿਲ ਰਿਹਾ ਦੁਪੱਟਾ ਤੇ ਇਹ ਇਹਦੇ ਵਿੱਚ ਜਿਹੜਾ ਕਲਰ ਹੈ ਮਸਟਰਡ ਜਿਹਾ, ਠੀਕ ਹੈ, ਉਹ ਵਾਲਾ। ਅਗਲਾ ਆ ਗਿਆ ਇਹ ਵਾਲਾ, ਕਾਫੀ ਦੇ ਨਾਲ ਗੋਲਡਨ ਮਸਟਰਡ ਜਿਹਾ ਕਲਰ ਹੈ ਨਾ, ਕਾਫੀ ਜਿਹਦੇ ਨਾਲ। ਮੈਂ ਤੁਹਾਨੂੰ ਪ੍ਰੋਪਰ ਖੋਲ ਕੇ ਦਿਖਾਉਣੀ ਹੈ। ਬਹੁਤ ਸੋਹਣੀਆਂ ਬੁਣਤੀਆਂ ਤੇ ਫੈਬਰਿਕ ਬਹੁਤ ਹੀ ਪਿਆਰਾ ਆਉਣ ਵਾਲਾ ਤੁਹਾਡੇ ਕੋਲ, ਬਹੁਤ ਸੋਹਣਾ, ਠੀਕ ਹੈ। ਆ ਲਓ, ਆਹ ਤੁਹਾਨੂੰ ਮਿਲੂਗੀ ਵਾਈਨ ਮੈਰੂਨ ਜਿਹਾ ਕਲਰ ਹੈ, ਕਾਫੀ ਨਹੀਂ, ਵਾਈਨ ਮੈਰੂਨ ਜਿਹਾ ਕਲਰ ਹੈ ਡਾਰਕ, ਤੇ ਆ ਆ ਗਿਆ ਇਹਦਾ ਦੁਪੱਟਾ, ਠੀਕ ਹੈ। ਲਓ ਜੀ, ਇਹ ਆ ਗਿਆ ਤੁਹਾਡਾ ਸੂਟ ਸਿਰਫ ਚੌਵੀ ਸੌ ਪੰਜਾਹ 'ਚ। ਇੱਕ ਹੋਰ ਆ ਗਿਆ ਜੀ ਬਹੁਤ ਪਿਆਰਾ ਜਿਹਾ ਸੂਟ, ਠੀਕ ਹੈ। ਹਲੋ, ਕਰੇਪ ਦੀਆਂ ਬਾਟਮਾਂ ਇੰਨੀਆਂ ਸੋਹਣੀਆਂ ਸੋਹਣੀਆਂ ਤੇ ਨਾਲ ਇਹਦਾ ਬੁਣਤੀ ਦੇਖੋ। ਲਓ ਜੀ, ਦੇਖੋ ਬਹੁਤ ਪਿਆਰੀ ਚੀਜ਼, ਬਹੁਤ ਹੀ ਖੂਬਸੂਰਤ, ਤੇ ਨਾਲੇ ਉਹ ਚੀਜ਼ਾਂ ਨੇ ਜਿਨ੍ਹਾਂ ਦਾ ਰਿਵਾਜ ਕਦੇ ਨਹੀਂ ਜਾਂਦਾ, ਇਹਨਾਂ ਦਾ ਤਾਂ ਫੈਸ਼ਨ ਜਾਂਦਾ ਹੀ ਨਹੀਂ, ਤੇ ਹਰ ਏਜ ਇਹਨੂੰ ਪਸੰਦ ਕਰਦੀ ਹੈ, ਚਾਹੇ ਯੰਗ ਹੈ ਚਾਹੇ ਸੀਨੀਅਰ ਹੈ। ਹਲੋ, ਠੀਕ ਹੈ। ਤੇ ਇਹਦੇ ਇਹ ਮਿਲੂਗਾ ਤੁਹਾਨੂੰ ਲੜਾਂ ਲੜਾਂ ਤੇ ਪਿੰਕ ਕਲਰ ਹੈ, ਬਾਕੀ ਦੇ ਵਿੱਚ ਸਿੰਗਲ ਸਲਵਾਰ ਨਾਲ ਦਾ ਕਲਰ ਹੈ, ਠੀਕ ਹੈ ਜੀ। ਲਓ ਚੌਵੀ ਸੌ ਪੰਜਾਹ 'ਚ।
ਆਪਾਂ ਜਿਹੜੇ ਇਸ ਮੌਸਮ 'ਚ ਪੈਂਦਾ ਫੈਬਰਿਕ, ਠੀਕ ਹੈ। ਕਹਿਣ ਨੂੰ ਤਾਂ ਇਹਨੂੰ ਆਪਾਂ ਪਸ਼ਮੀਨਾ ਹੀ ਕਹਿੰਦੇ ਆ, ਪਰ ਹੁੰਦਾ ਇਹ ਠੰਡਾ ਜਿਹਾ ਹੀ ਹੁੰਦਾ ਫੈਬਰਿਕ, ਠੀਕ ਹੈ। ਤੇ ਲਓ ਜੀ, ਇਹ ਆਪਾਂ ਤੁਹਾਨੂੰ ਦੇ ਰਹੇ ਹਾਂ ਡਬਲ ਟੋਨ ਪਸ਼ਮੀਨਾ, ਠੀਕ ਹੈ। ਤੇ ਬਹੁਤ ਪਿਆਰਾ ਏਕੇ ਟੈਕਸ ਦਾ, ਨਾ ਕੋਈ ਲੂਈ ਨਾ ਕੋਈ ਲਾਈਨਿੰਗ, ਕੁਛ ਨਹੀਂ। ਤੇ ਕੰਮ ਦੇਖੋ ਤੁਸੀਂ, ਕੰਮ ਸਿੰਗਲ ਟਾਂਕੇ ਦਾ ਕੰਮ ਕਰਾਇਆ ਸੀ ਸਾਰਾ, ਇੰਨੀ ਸਫਾਈ, ਮੈਂ ਤੁਹਾਨੂੰ ਦੱਸਿਆ ਵੀ ਸਫਾਈ ਕੰਮ ਦੀ ਹੀ ਸਾਡੀ ਯੂਨੀਕਨੈਸ ਹੈ। ਦੇਖੋ, ਆਹ ਦੇਖੋ, ਬਹੁਤ ਪਿਆਰਾ ਕੰਮ ਹੋਇਆ ਹੋਇਆ ਇਹਨਾਂ ਤੇ, ਆ ਦੇਖੋ, ਠੀਕ ਹੈ। ਤੇ ਇੱਧਰ ਆ ਗਈਆਂ ਬਾਹਾਂ, ਐਂ ਲੱਗਦਾ ਸਾਡੇ ਹੱਥ 'ਚ ਹੈ ਨਾ, ਤਾਂ ਵੀ ਐਂ ਲੱਗਦਾ ਜਿਵੇਂ ਸਿੰਗਲ ਕਲਰ ਦਾ ਪੇਂਟ ਕੀਤਾ ਹੋਇਆ ਹੋਵੇ, ਇੰਨਾ ਪਿਆਰਾ ਕੰਮ ਹੋਇਆ ਇਹਨਾਂ ਦੇ ਉੱਤੇ, ਠੀਕ। ਪੂਰਾ ਹੈਵੀ ਬਾਜੂ ਦੇ ਉੱਤੇ ਵਰਕ ਮਿਲ ਰਿਹਾ ਤੁਹਾਨੂੰ, ਤੇ ਤੁਹਾਨੂੰ ਮਿਲੂਗਾ ਇਹ ਪੰਜ ਮੀਟਰ ਰਨਿੰਗ ਦੇ ਵਿੱਚ। ਕਲਰ ਇਹਦੇ 'ਚ ਜਿਹੜਾ ਦਿਖ ਰਿਹਾ, ਇੱਕ ਦਿਖ ਰਿਹਾ ਮਹਿੰਦੀ ਜਿਹਾ, ਤੇ ਉਹਦੇ ਉਹਨੂੰ ਦਿੱਤਾ ਨਾਲ ਆਹ ਵਾਲੀ ਟੋਨ, ਠੀਕ ਹੈ। ਠੀਕ ਆ ਇਹ ਟੋਨ, ਠੀਕ। ਜਦੋਂ ਤੁਸੀਂ ਇਹਦੇ ਨਾਲ ਆਹ ਜਿਹੜਾ ਇਹਦੇ 'ਚ ਵਰਕ ਹੋਇਆ ਵਾ ਪਿੰਕ ਜਿਹੇ ਕਲਰ ਦਾ, ਜਿਹੜਾ ਅਨੀਅਨ ਜਿਹਾ, ਉਹਦਾ ਉਹਦਾ ਦੁਪੱਟਾ ਲਾ ਲਓਗੇ ਜਾਂ ਦੂਸਰਾ, ਤਾਂ ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ ਰੈਡੀ ਹੋ ਜਾਊਗਾ। ਘੇਰਾ ਮੈਂ ਤੁਹਾਨੂੰ ਇਹ ਤੋਂ ਦੱਸ ਦਿੰਦੀ ਹਾਂ ਇੱਕ ਵਾਰੀ। ਘੇਰਾ ਇਹਦਾ ਤੇਈ ਇੰਚ ਤੱਕ ਵਰਕ ਹੈ ਜੀ, ਠੀਕ ਹੈ। ਹੁਣ ਤੁਸੀਂ ਵੱਧ ਬਣਾ ਸਕਦੇ ਹੋ, ਵੈਸੇ ਜੇ ਤੁਸੀਂ ਐਕਸਟਰਾ ਲੈਣਾ ਚਾਹੋ ਵਿੱਚੋਂ ਤਾਂ ਤੁਸੀਂ ਇੱਕ ਡੇਢ ਇੰਚ ਹੋਰ ਵਧਾ ਸਕਦੇ ਹੋ, ਠੀਕ ਹੈ। ਤੇ ਨਾਲ ਤੁਹਾਨੂੰ ਲੈਂਥ ਵੀ ਦੱਸਦਾ, ਵਰਕ ਦੱਸ ਦਿੰਦੀ ਹਾਂ ਐਂਡ ਟੂ ਐਂਡ ਕਿੰਨਾ, ਠੀਕ ਹੈ। ਬਿਆਲੀ ਇੰਚ ਤੱਕ ਇਹਦੇ ਐਂਡ ਟੂ ਐਂਡ ਵਰਕ ਹੈ, ਤੇ ਉਦਾਂ ਤੁਸੀਂ ਪਲੱਸ ਜਿੰਨਾ ਮਰਜ਼ੀ ਕਰ ਸਕਦੇ ਹੋ, ਠੀਕ ਹੈ। ਲਓ ਜੀ, ਤੇ ਲਓ ਕੱਪੜਾ ਹੋਊਗਾ ਏ ਕਲਾਸ, ਏ ਕੇ ਟੈਕਸ ਦਾ ਕੱਪੜਾ ਹੋਊਗਾ ਬੇਸ, ਤੇ ਪ੍ਰਾਈਸ ਤੁਹਾਨੂੰ ਮਿਲਣਾ ਹੈ ਸਿਰਫ ਗਿਆਰਾਂ ਸੌ ਰੁਪਈਆ। ਗਿਆਰਾਂ ਸੌ ਚ ਸੂਟ ਤੁਹਾਡੇ ਘਰ ਆ ਜਾਣਾ ਫ੍ਰੀ ਸ਼ਿਪਿੰਗ ਨਾਲ। ਜਿੰਨਾ ਸੋਹਣਾ ਇਹਦਾ ਕਲਰ ਹੈ ਨਾ, ਤੇ ਓਨਾ ਹੀ ਇਹਦੇ ਉੱਤੇ ਮੱਠਾ ਮੱਠਾ ਜਿਹਾ ਜਿਹੜਾ ਇਹਦੇ ਤੇ ਵਰਕ ਹੋਇਆ ਹੋਇਆ, ਬਹੁਤ ਹੀ ਸੋਹਣਾ ਲੱਗ ਰਿਹਾ ਸੂਟ, ਬਿਊਟੀਫੁਲ, just pick, ਸੋਚਣ ਦਾ ਮੁੱਦਾ ਹੀ ਕੋਈ ਨਹੀਂਗਾ। ਲਓ, ਠੀਕ ਹੈ। ਤੇ ਓਨਾ ਹੀ ਇਹਦੇ ਉੱਤੇ ਪਿਆਰਾ ਜਿਹਾ ਜਿਵੇਂ ਪੇਂਟ ਕੀਤਾ ਹੋਵੇ, ਇੱਧਰ ਬਾਹਾਂ ਦਾ ਕੰਮ ਹੈ, ਠੀਕ ਹੈ। ਪੰਜ ਮੀਟਰ ਤੁਹਾਨੂੰ ਰਨਿੰਗ ਦੇ ਵਿੱਚ ਸੂਟ ਮਿਲੂਗਾ, ਵਿਦਆਊਟ ਲਾਈਨਿੰਗ ਬਣੂਗਾ। ਹੁਣ ਤੋਂ ਪਾਉਣਾ ਸ਼ੁਰੂ ਕਰਿਓ, ਅੱਧ ਅਪ੍ਰੈਲ ਤੱਕ ਪਾਈ ਜਾਇਓ ਭਾਵੇਂ। ਤੇ
ਕਲਰ ਥੋੜਾ ਜਿਹਾ ਚੇਂਜ ਹੈ, ਪੀਚ ਕਲਰ ਹੈ
ਕਲਰ ਥੋੜਾ ਜਿਹਾ ਤੁਸੀਂ ਚੇਂਜ ਦੇਖ ਰਹੇ ਹੋ, ਤੇ ਹੈ ਬੜਾ ਸੋਹਣਾ ਇਹਦਾ ਕਲਰ ਹੈ। ਇਹਦੇ ਵਿੱਚ ਗੋਲਡਨ ਜਾਂ ਤੇ ਪਿੰਕ ਦਾ ਮਿਕਸ ਕਰਕੇ ਪੀਚ ਟਾਈਪ ਜਾਂ ਡਿਫਰੈਂਟ ਜਿਹਾ ਪੀਚ ਕਲਰ ਆ ਰਿਹਾ, ਐਕਚੁਅਲ ਕਲਰ ਆ ਰਿਹਾ ਇਹਦਾ, ਠੀਕ ਹੈ। ਕਿਤੇ ਜਿਸ ਐਂਗਲ ਤੇ ਸਹੀ ਆਇਆ ਮਾੜਾ ਦੱਸ ਦੀ ਜੇ ਕਿਸੇ ਤੇ ਆਉਂਦਾ ਇਹਦਾ, ਠੀਕ ਹੈ। ਲਓ ਜੀ, ਅਗਲਾ ਕਲਰ ਇਹ ਆ ਗਿਆ ਜੀ, ਅਗਲਾ ਕਲਰ ਸਹੀ ਹੈ। ਹੂੰ ਲਓ ਜੀ, ਦੇਖੋ ਬਣੀਆਂ ਹੀ ਚੀਜ਼ਾਂ ਬਹੁਤ ਸੋਹਣੀਆਂ ਹੋਈਆਂ ਨੇ ਔਰ ਫਰੈਸ਼ ਨੇ। ਹੁਣ ਹੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਪਹਿਲਾਂ ਇਹ ਤੁਹਾਨੂੰ ਵੀਡੀਓ 'ਚ ਨਹੀਂ ਦਿਖਾਈਆਂ, ਨਾ ਆਈਆਂ ਹੀ ਨਹੀਂ ਸੀ ਸਾਡੇ ਕੋਲੇ। ਫਰੈਸ਼ ਮਟੀਰੀਅਲ ਤੁਹਾਨੂੰ ਦੇ ਰਹੇ ਹਾਂ, ਫਿਰ ਵੀ ਤੁਹਾਨੂੰ ਅਸੀਂ ਇਹ ਡਿਸਕਾਊਂਟ ਤੇ ਹੀ ਦੇ ਰਹੇ ਹਾਂ। ਅਦਰਵਾਈਜ਼ ਇਹਨਾਂ ਦਾ ਜੇ ਐਕਚੁਅਲ ਪ੍ਰਾਈਸ ਕੱਢਦੇ, ਇਹਨਾਂ ਦਾ ਸਾਡਾ ਸਾਢੇ ਬਾਰਾਂ ਸੌ ਹੀ ਨਿਕਲਣਾ ਸੀ, ਪਰ ਦੇ ਰਹੇ ਹਾਂ ਤੁਹਾਨੂੰ ਅਸੀਂ ਗਿਆਰਾਂ ਸੌ 'ਚ, ਭਾਵੇਂ ਅਸੀਂ ਇਹ ਪਹਿਲੀ ਵਾਰ ਦੇ ਰਹੇ ਹਾਂ, ਪਹਿਲਾਂ ਇਹ ਵਾਲਾ ਡਿਜ਼ਾਈਨ ਨਹੀਂ ਦਿੱਤਾ ਤੁਹਾਨੂੰ, ਠੀਕ ਹੈ ਜੀ। ਲਓ ਲਓ, ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ, ਬਹੁਤ ਹੀ ਪਿਆਰੀਆਂ, ਮਤਲਬ ਲੇਟੈਸਟ ਫਸਟ ਲੁੱਕ 'ਚ ਪਸੰਦ ਆਉਣ ਵਾਲੀ ਚੀਜ਼ ਹੈ। ਨਾ ਕੋਈ ਲੋਈ ਆਉਣੀ ਹੈ, ਨਾ ਕਿਸੇ ਲਾਈਨਿੰਗ ਦੀ ਲੋੜ ਹੈ। ਏਕੇ ਟੈਕਸ ਦਾ ਏ ਕਲਾਸ ਟਰਸਟਡ ਫਰਮ ਦਾ ਫੈਬਰਿਕ ਲੱਗਿਆ ਹੋਇਆ ਹੈ ਤੇ ਉਹਦੇ ਉੱਤੇ ਬਿਲਕੁਲ ਲੇਟੈਸਟ ਜਿਹਾ ਡਿਜ਼ਾਈਨ ਦਾ ਵਰਕ ਹੋਇਆ ਹੋਇਆ ਹੈ, ਠੀਕ ਹੈ, ਤੇ ਲੁੱਕ ਬਹੁਤ ਹੀ ਐਲੀਟ ਕਲਾਸ ਆ ਰਹੀ ਹੈ। ਲਓ ਜੀ, ਅਗਲਾ ਕਲਰ ਨੋਟ ਕਰੋ, ਠੀਕ ਹੈ। ਇਹਦੇ ਉੱਤੇ ਜਿਹੜੇ ਕਲਰ ਕੰਬੀਨੇਸ਼ਨ ਲੱਗੇ ਆ ਉਹ ਬਹੁਤ ਸੋਫਿਸਟੀਕੇਟਡ ਹੈ। ਲਓ, ਕੋਈ ਤੁਹਾਡਾ ਏਜ ਗਰੁੱਪ ਹੈ, ਲੁੱਕ ਪੂਰੀ ਭਰਵੀਂ ਆਉਣੀ ਹੈ, ਉੱਪਰ ਤੋਂ ਲੈ ਕੇ ਤੁਹਾਡਾ ਸੂਟ ਥੱਲੇ ਤੱਕ ਭਰਿਆ ਪਿਆ ਹੈ, ਬਾਹਾਂ ਦੇ ਵੀ ਪ੍ਰੋਪਰ ਕੰਮ ਹੋਇਆ ਹੋਇਆ, ਠੀਕ ਹੈ। ਲਓ, ਅਗਲਾ ਕਲਰ ਇਹ ਆ ਗਿਆ, ਕਲਰ ਨੋਟ ਕਰ ਲਓ, ਠੀਕ ਹੈ ਜੀ। ਆ ਲਓ, ਬਹੁਤ ਹੀ ਪਿਆਰੀ ਆਈਟਮ, ਮਸਟ ਪਿਕ ਹੈ ਇਹ, ਸੋਚਣ ਦਾ ਮੁੱਦਾ ਹੀ ਕੋਈ ਨਹੀਂ। ਜੇ ਤੁਸੀਂ ਕੋਈ ਫੰਕਸ਼ਨ ਕਰਨਾ ਹੈ, ਤੁਸੀਂ ਆਪਣੀ ਨਹੀਂ ਲੈਣਾ ਹੈ, ਤਾਂ ਆਰਾਮ ਨਾਲ ਤੁਸੀਂ ਇਹ ਚੀਜ਼ਾਂ ਪਿਕ ਕਰ ਸਕਦੇ ਹੋ, ਕਿਉਂਕਿ ਇਹਨਾਂ ਦਾ ਹਲਕਾ ਜਿਹਾ ਜਿਹੜਾ ਫੈਬਰਿਕ ਹੁੰਦਾ ਉਹ ਗਰਮ ਨਹੀਂ ਹੁੰਦਾਗਾ ਤੇ ਤੁਸੀਂ ਗਿਫਟ ਕਰਨ ਲਈ ਵੀ ਇਹ ਪਿਆਰੀ ਆਈਟਮ ਹੈ। ਲਓ, ਪੂਰਾ ਹੈਵੀ ਲੁੱਕ ਦਾ ਸੂਟ, ਡਬਲ ਟੋਨ ਤੁਹਾਨੂੰ ਫੈਬਰਿਕ ਮਿਲੂਗਾ, ਠੀਕ ਹੈ। ਲਓ, ਏਕੇ ਟੈਕਸ ਦਾ ਫੈਬਰਿਕ ਹੈ, ਸਿਲਕ ਪਸ਼ਮੀਨਾ ਹੈ ਡਬਲ ਟੋਨ ਦਾ। ਲਓ ਜੀ, ਅਗਲਾ ਆ ਗਿਆ ਇਹ ਵਾਲਾ। ਲਓ, ਬਹੁਤ ਸੋਹਣੀਆਂ ਚੀਜ਼ਾਂ, ਕਲਰ ਕੰਬੀਨੇਸ਼ਨ ਬਹੁਤ ਪਿਆਰੇ ਲੱਗੇ ਹੋਏ ਨੇ, ਲੁੱਕ ਪੂਰੀ ਭਰਵੀਂ ਆਉਣੀ ਹੈ। ਸਿਰਫ ਗਿਆਰਾਂ ਸੌ ਰੁਪਏ 'ਚ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਕਰਨਾ ਅਸੀਂ। ਲਓ ਜੀ, ਅਗਲਾ ਦੇਖੋ। ਤੁਹਾਨੂੰ ਪੂਰਾ ਸੂਟ ਮੈਂ ਤਾਂ ਖੋਲ ਕੇ ਦਿਖਾਉਣੀ ਹੈ, ਐਕਚੁਅਲ ਖੁੱਲੇ 'ਚ ਪਤਾ ਲੱਗ ਜਾਂਦਾ ਹੈ ਵੀ ਕੀ ਲੁੱਕ ਆਊਗੀ ਸੂਟ ਦੀ। ਹਲੋ, ਠੀਕ ਹੈ। ਇਹਦੇ 'ਚ ਜਿਹੜਾ ਡਬਲ ਟੋਨ ਆਊਗੀ ਉਹ ਆ ਦੋ ਰੰਗਾਂ ਦੀ ਆਊਗੀ, ਕੰਨੀ ਤੋਂ ਪਤਾ ਲੱਗ ਜਾਂਦਾ ਹੈ, ਆਹ ਦੋ ਰੰਗ ਦਿਖਣਗੇ ਇਹਦੇ 'ਚ, ਠੀਕ ਹੈ। ਲਓ ਜੀ, ਲਓ ਜੀ, ਆ ਲਓ, ਬਹੁਤ ਸੋਹਣਾ ਇੱਥੇ ਵਰਕ, ਬਿਲਕੁਲ ਵੀ ਭੜਕੀਲੇ ਨਹੀਂ ਸੂਟ, ਠੀਕ ਹੈ। ਸੌਫਟ ਜਿਹੇ ਕਲਰ ਲਗਾ ਕੇ ਪੇਸਟਲ ਜਿਹੇ ਸੂਟ ਰੈਡੀ ਹੋਏ ਹੋਏ ਹੈ ਗਿਆਰਾਂ ਸੌ 'ਚ। ਲਓ ਜੀ, ਨੈਕਸਟ ਆ ਲੁੱਕ ਦੇਖ ਲਓ, ਬਹੁਤ ਪਿਆਰੀਆਂ ਚੀਜ਼ਾਂ ਤੇ ਬਿਲਕੁਲ ਸਿੰਗਲ ਟਾਂਕੇ ਦਾ ਕੰਮ, ਗੱਠੇ ਪਏ ਨੇ ਸੂਟ ਐਨ ਵਧੀਆ, ਸਿਰਫ ਗਿਆਰਾਂ ਸੌ ਰੁਪਏ। ਦੇਖੋ, ਰਾਮਟੈਕਸ ਦਾ। ਆ ਲਓ, ਇਹਨਾਂ ਤੇ ਤੁਹਾਨੂੰ ਦਿਖਾਉਣੇ ਆ ਰਾਮਟੈਕਸ ਦੇ, ਜਿਨ੍ਹਾਂ ਤੇ ਤੁਹਾਨੂੰ ਲੈਸ ਦਿੱਤਾ ਹੋਇਆ ਸੂਟਾਂ ਤੇ, ਉਹ ਵਾਲੇ ਹਨਾ। ਅਸੀਂ ਤੁਹਾਨੂੰ ਮੇਰੇ ਖਿਆਲ 'ਚ ਦਿੱਤੇ ਸੀ ਵੀਡੀਓ 'ਚੋਂ, ਜੇ ਕੋਈ ਜਿੰਨੇ ਕਿ ਸਾਡੇ ਕੋਲ ਪੀਸ ਬਚੇ ਪਏ ਆ, ਉਹ ਆਪਾਂ ਤੁਹਾਨੂੰ ਲੈਸ ਵਾਲੇ ਪੀਸ ਦੇ ਦਿੰਨੇ ਆ। ਇਹ ਹੈਗਾ ਮੋਡਾਲ ਦਾ ਸੂਟ, ਠੀਕ ਹੈ। ਬਹੁਤ ਸੋਹਣਾ ਸੂਟ ਹੁੰਦਾ ਇਹ ਮੋਡਾਲ ਫੈਬਰਿਕ, ਬਹੁਤ ਪਿਆਰਾ ਰਾਮਟੈਕਸ ਵਾਲਿਆਂ ਦਾ। ਤੇ ਆ ਇਹਦਾ ਹੈਗਾ ਮੋਡਾਲ ਦੀ ਹੀ, ਮੋਡਾਲ ਮਸਲੀਨ ਦੀ ਬਾਟਮ, ਤੇ ਬਹੁਤ ਸੋਹਣਾ ਜਿਹਾ ਇਹਦਾ ਪ੍ਰਿੰਟ ਹੈ ਤੇ ਮਹਿੰਦੀ ਜਿਹੇ ਕਲਰ ਦੀ ਇਹਦੀ ਬਾਟਮ ਹੈ। ਤੇ ਘੇਰੇ ਦੇ ਉੱਤੇ ਇਸ ਤਰ੍ਹਾਂ ਤੁਹਾਨੂੰ ਪਿੱਟਾ ਦਾ ਹਾਈਲਾਈਟ ਤੇ ਪਲੱਸ ਉਹਦੇ ਉੱਤੇ ਥ੍ਰੈਡ ਦਾ ਸਿੱਪੀ ਵਰਕ, ਠੀਕ ਹੈ। ਬਹੁਤ ਸੋਹਣਾ ਸੂਟ, ਤਿੰਨ ਮੀਟਰ ਦੀ ਤੁਹਾਨੂੰ ਸਲਵਾਰ ਮਿਲੂਗੀ ਤੇ ਨਾਲ ਤੁਹਾਨੂੰ ਮਿਲੂਗਾ ਇਹ ਵਾਲਾ ਦੁਪੱਟਾ। ਲਓ ਜੀ, ਦੁਪੱਟਾ ਵੀ ਤੁਹਾਨੂੰ ਮੋਡਾਲ ਮਸਲੀਨ ਦਾ ਹੀ ਮਿਲੂਗਾ। ਹਲੋ, ਠੀਕ, ਬਹੁਤ ਪਿਆਰਾ ਦੁਪੱਟਾ ਢਾਈ ਮੀਟਰ ਦਾ, ਲੇਸ ਕੋਈ ਨਹੀਂ ਲੱਗੀ, ਲੇਡੀ ਹੋਈ ਵੀ ਹੈ, ਠੀਕ। ਇਹ ਆਪਾਂ ਵੀਡੀਓ 'ਚ ਪਹਿਲਾਂ ਦਿੱਤੇ ਨੇ ਤੁਹਾਨੂੰ, ਕੁਝ ਕੁ ਪੀਸ ਸਾਡੇ ਕੋਲੇ ਬਚੇ ਹੋਏ ਨੇ ਬਸ ਆ ਪੰਜ ਸੱਤ, ਇਹ ਮੈਂ ਤੁਹਾਨੂੰ ਦਿਖਾ ਰਹੀ ਹਾਂ ਦੁਬਾਰਾ ਤੋਂ। ਲਓ ਜੀ, ਅਗੇਨ ਮੋਡਾਲ ਦਾ ਸੂਟ ਹੈ ਇਹ, ਠੀਕ ਹੈ। ਡਬਲ ਟੋਨ, ਉੱਪਰੋਂ ਅੰਗੂਰੀ ਜੇ ਤੋਂ ਸ਼ੁਰੂ ਹੋ ਕੇ ਨੀਚੇ ਆ ਕੇ ਟ੍ਰਿਪਲ ਟੋਨ ਹੈ। ਸਲੋਲੀ ਸਲੋਲੀ ਇਹਦਾ ਕਲਰ ਜਿਹੜਾ ਉਹ ਗ੍ਰੀਨਿਸ਼ ਵਿੱਚ ਚੇਂਜ ਹੋ ਗਿਆ। ਤੇ ਆਹ ਤੁਹਾਨੂੰ ਮਿਲ ਰਿਹਾ ਇਹਦੇ ਉੱਤੇ ਵਰਕ, ਦੇਖੋ ਨਾਲ ਨਾਟ ਵਰਕ ਹੋਇਆ ਹੋਇਆ ਤੇ ਨਾਲ ਆ ਇੱਕ ਅਲੱਗ ਜਿਹੀ ਕਿਸਮ ਦਾ ਹੀ ਕੰਮ ਹੋਇਆ ਹੋਇਆ ਇੱਥੇ, ਠੀਕ ਹੈ। ਇੱਕ ਫੁੱਲ ਤੁਹਾਨੂੰ ਪੂਰਾ ਲੈਂਥ ਵਾਈਜ਼ ਘੇਰੇ ਤੇ ਮਿਲ ਰਿਹਾ ਤੇ ਇੱਕ ਫੁੱਲ ਤੁਹਾਨੂੰ ਸਾਈਡ ਤੇ ਗਲੇ ਕੋਲੇ ਮਿਲੂਗਾ, ਠੀਕ ਹੈ ਜੀ। ਦੋ ਫੁੱਲ ਹੋ ਗਏ। ਬੈਕ ਸਾਈਡ ਤੁਹਾਨੂੰ ਸੇਮ ਆਪਣਾ ਡਾਈ ਮਿਲੂਗੀ ਤੇ ਇਹ ਵਾਲੀ ਮਿਲੂਗੀ ਬਾਟਮ, ਠੀਕ ਹੈ। ਮੋਡਾਲ ਫੈਬਰਿਕ ਰਹੂਗਾ। ਨਾਲ ਤੁਹਾਨੂੰ ਇਹਦਾ ਦੁਪੱਟਾ ਦਿਖਾਉਣੇ ਆਪਾਂ। ਕਲਰ ਵਰਕ ਬੜਾ ਸੋਹਣਾ ਹੋਇਆ ਹੋਇਆ ਤੇ ਡਿਫਰੈਂਟ ਸਟਾਈਲ ਦੇ ਵਿੱਚ। ਤੇ ਇਹਦੇ ਨਾਲ ਤੁਹਾਨੂੰ ਇਹ ਵਾਲਾ ਮਿਲੂਗਾ ਦੁਪੱਟਾ, ਠੀਕ ਹੈ, ਮਸਲੀਨ ਦਾ ਦੁਪੱਟਾ ਤੇ ਉਹਦੇ ਉੱਤੇ ਇਸ ਤਰ੍ਹਾਂ ਗੋਟਾ ਪੱਤੀ ਦਾ ਕੰਮ ਆ, ਸਾਰਾ ਗੋਟੇ ਦੀਆਂ ਲਾਈਨਸ ਬਣੀਆਂ ਹੋਈਆਂ, ਠੀਕ ਹੈ, ਦੋਨੋਂ ਸਾਈਡ ਤੇ ਨਾਲ ਨਿਕਲੀ ਹੋਈ ਹੈ ਇਹਦੀ ਆਹ ਟੇਪਿੰਗ ਹੋਈ ਵੀ ਹੈ। ਤੇ ਇਹ ਵੀ ਤੁਹਾਨੂੰ ਮਿਲੂਗਾ ਤੇਈ ਸੌ ਪੰਜਾਹ ਚ। ਇਹ ਵੀ ਰਾਮਟੈਕਸ ਦਾ ਹੀ ਹੈ, ਮੋਡਾਲ ਦਾ ਸੂਟ ਹੈ, ਰਾਮਟੈਕਸ ਬ੍ਰਾਂਡ ਦਾ। ਤੇ ਇਹ ਤੇ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੋਈ ਹੈ, ਮਲਟੀ ਪ੍ਰਿੰਟਿੰਗ ਹੈ ਇਹਦੇ ਚ, ਅਲੱਗ-ਅਲੱਗ ਤਰ੍ਹਾਂ ਦੀ ਪ੍ਰਿੰਟਿੰਗ ਹੋਈ ਵੀ ਹੈ ਮੁਗਲਈ ਸਟਾਈਲ ਦੇ ਵਿੱਚ। ਤੇ ਨਾਲ ਤੁਹਾਨੂੰ ਇਹਦੇ ਉੱਤੇ ਮਿਲ ਰਿਹਾ ਹਾਈਲਾਈਟ, ਸਾਰੀ ਸ਼ਰਟ ਦੇ ਉੱਤੇ ਤੁਹਾਨੂੰ ਹਾਈਲਾਈਟ ਮਿਲੂਗਾ, ਠੀਕ ਹੈ, ਫਰੰਟ ਸਾਰਾ, ਠੀਕ ਹੈ ਜੀ। ਆ ਦੇਖੋ ਇਧਰਲੀ ਸਾਈਡ ਤੋਂ ਇੰਨਾ ਸਾਰਾ ਸ਼ਰਟ ਦਾ ਕੰਮ ਹੈ ਤੁਹਾਡਾ ਆਹ, ਠੀਕ ਹੈ। ਦੇਖੋ ਮੁਗਲਈ ਸਟਾਈਲ ਦੇ ਵਿੱਚ ਇਹ ਤੇ ਪ੍ਰਿੰਟਿੰਗ ਹੋਈ ਵੀ ਹੈ। ਤੇ ਇਸ ਸਾਈਡ ਤੇ ਤੁਹਾਡੀਆਂ ਬਾਹਾਂ ਆ ਗਈਆਂ। ਇਹ ਤੁਹਾਡਾ ਡਸਟੀ ਮਹਿੰਦੀ ਜਿਹੇ ਕਲਰ ਦਾ ਰੰਗ ਹੈ, ਫੌਜੀ ਮਹਿੰਦੀ ਜਿਹਾ। ਤੇ ਇਹ ਆ ਗਿਆ ਜੀ ਤੁਹਾਡਾ ਦੁਪੱਟਾ, ਮੋਡਾਲ ਮਸਲੀਨ ਦਾ ਹੀ ਦੁਪੱਟਾ ਮਿਲੂਗਾ ਤੁਹਾਨੂੰ, ਠੀਕ ਹੈ। ਤੇ ਉਹਦੇ ਉੱਤੇ ਵੀ ਉਵੇਂ ਦੀ ਪ੍ਰਿੰਟਿੰਗ ਹੈ, ਕਾਟਨ ਲੇਸ ਲੱਗੀ ਵੀ ਮਿਲੂਗੀ, ਖੁੱਲਾ ਦੁਪੱਟਾ ਹੋਊਗਾ। ਪ੍ਰਾਈਸ ਮਿਲੂਗਾ ਤੁਹਾਨੂੰ ਤੇਈ ਸੌ ਪੰਜਾਹ। ਇਹ ਉਹੀ ਨੇ ਜਿਹੜੇ ਡਿਸਕਾਊਂਟਡ ਪ੍ਰਾਈਸ ਨੇ ਇਹ, ਅਦਰਵਾਈਜ਼ ਇਹ ਅਠਾਈ ਸੌ, ਉਨੱਤੀ ਸੌ ਐਵੇਂ ਦੀਆਂ ਚੀਜ਼ਾਂ ਨੇ ਇਹ। ਤੇ ਇਹਦੇ ਵਿੱਚ ਸਾਡੇ ਕੋਲੇ ਇੱਕ ਪੀਸ ਬਚਿਆ ਹੋਇਆ ਹੈ, ਇਹ ਵੀ ਸ਼ਾਇਦ ਉਦੋਂ ਕਿਤੇ ਰਹਿ ਹੀ ਗਿਆ ਹੋਣਾ ਕਾਊਂਟਿੰਗ 'ਚ। ਕਈ ਵਾਰੀ ਸਾਡਾ ਜਦੋਂ ਸੇਲ ਦੇ ਵਿੱਚ ਹੁੰਦੇ ਜ਼ਿਆਦਾ ਚੀਜ਼ਾਂ ਹੁੰਦੀਆਂ ਤੇ ਇੱਕ ਅੱਧੀ ਚੀਜ਼ ਵਿੱਚੋਂ ਮਿਸਿੰਗ ਹੋ ਜਾਂਦੀ ਹੈ, ਜਾਂ ਸ਼ਿਫਟਿੰਗ ਦੇ ਵਿੱਚ ਵੀ ਅਸੀਂ ਜਦੋਂ ਸੀਗੇ। ਤੇ ਲਓ ਜੀ, ਇਹ ਤੁਹਾਨੂੰ ਮਿਲ ਰਿਹਾ ਹੈ, ਕਿਹੜੀ ਸਿਲਕ ਹੁੰਦੀ ਹੈ ਉਹ, ਹੈਂਡਲੂਮ ਸਿਲਕ ਹੈ, ਤਾਂ ਹੈਂਡਲੂਮ ਸਿਲਕ ਹੈ। ਤੇ ਉਹਦੇ ਉੱਤੇ ਤੁਹਾਨੂੰ ਲਸਰਾਂ ਜਿਹੀਆਂ ਵੀ ਦਿਸ ਰਹੀਆਂ, ਬੜਾ ਸੋਹਣਾ ਲੱਗ ਰਿਹਾ, ਲਾਈਟ ਰਸਟ ਜਿਹਾ ਕਲਰ ਹੈ ਇਹਦਾ। ਤੇ ਉਹਦੇ ਉੱਤੇ ਤੁਹਾਨੂੰ ਬਹੁਤ ਸਾਰਾ ਮਿਲ ਰਿਹਾ ਕੰਮ, ਠੀਕ ਹੈ ਜੀ। ਨਾਲ ਸਾਰੇ ਚ ਬੂਟੀ ਮਿਲ ਰਹੀ ਹੈ, ਪਰਲਸ ਦਾ ਕੰਮ ਵੀ ਹੋਇਆ ਹੋਇਆ, ਤੇ ਨੀਚੇ ਆ ਕੇ ਇਹਦਾ ਕਲਰ ਹੋ ਗਿਆ ਗ੍ਰੇ, ਠੀਕ ਹੈ। ਤੇ ਇਹ ਹੋ ਗਈ ਇਹਦੀ ਸਿਲਕ ਦੀ ਬਾਟਮ, ਠੀਕ ਹੈ ਜੀ। ਤੇ ਨਾਲ ਤੁਹਾਨੂੰ ਮਿਲੂਗਾ ਇਹਦੇ ਇਹ ਵਾਲਾ ਦੁਪੱਟਾ ਚਨੌਨ ਦਾ। ਲਓ ਜੀ, ਸੂਟ ਹੀ ਬਹੁਤ ਪਿਆਰਾ ਹੈ। ਲਓ, ਇਹ ਚਨੌਨ ਦਾ ਦੁਪੱਟਾ ਹੈ, ਠੀਕ ਹੈ, ਜਿਹਦੇ ਉੱਤੇ ਹੋਇਆ ਬਹੁਤ ਸਾਰਾ ਕੰਮ, ਤੇ ਚਨੌਨ ਵੀ ਬਹੁਤ ਵਧੀਆ ਵਾਲੀ ਹੈ, ਵਲਾਂ ਵਾਲੀ। ਤੇ ਨਾਲ ਤੁਹਾਨੂੰ ਇਹ ਮਿਲ ਰਿਹਾ ਫੋਰ ਸਾਈਡ, ਟੂ ਸਾਈਡ, ਤੇ ਇਧਰੋਂ ਤੁਹਾਨੂੰ ਪਿੰਟੈਕਸ ਜੇ ਪਈ ਹੋਈ, ਵਿੱਚ ਬੂਟੀ ਬਣੀ ਹੋਈ ਸਾਰੇ 'ਚ। ਤੇ ਪ੍ਰਾਈਸ ਇਹਦਾ ਮਿਲ ਰਿਹਾ ਤੁਹਾਨੂੰ ਤੇਈ ਸੌ ਪੰਜਾਹ, ਠੀਕ ਹੈ ਜੀ। ਲਓ ਜੀ, ਹੁਣ ਕੁਝ ਕਾਟਨ ਦੇ ਸੂਟ ਵੀ ਹੈ ਆਪਣੇ ਕੋਲ, ਉਹ ਵੀ ਦਿਖਾਉਣੇ ਤੁਹਾਨੂੰ। ਰਾਮਟੈਕਸ ਦਾ ਏਅਰ ਕੂਲ ਦਾ ਸੂਟ ਹੈ, ਏਅਰ ਕੂਲ ਦਾ ਬਹੁਤ ਸੋਹਣਾ ਫੈਬਰਿਕ ਹੁੰਦਾ ਇਹਨਾਂ ਦਾ, ਵਿਦਆਊਟ ਲਾਈਨਿੰਗ ਬਣਦਾ, ਠੀਕ ਹੈ। ਕਲਰ ਤੁਹਾਡੇ ਕੋਲੇ ਆ ਗਿਆ ਸੋਬਰ ਜਿਹਾ, ਤੇ ਨਾਲ ਆਹ ਤੁਹਾਨੂੰ ਮਿਲ ਰਿਹਾ ਵਰਕ, ਤੇ ਆਹ ਤੁਹਾਨੂੰ ਲੱਗਦਾ ਬਿਲਕੁਲ ਐ ਜਿਵੇਂ ਲੇਸ ਹੈ, ਬਟ ਇਹ ਪ੍ਰਿੰਟ ਹੈ, ਠੀਕ ਹੈ। ਤੇ ਵਿੱਚ ਇਹਦੀ ਬੂਟੀਆਂ ਬਣੀਆਂ ਹੋਈਆਂ, ਠੀਕ ਹੈ ਜੀ। ਇੱਕ ਫੁੱਲ ਇੱਥੇ ਆ ਗਿਆ ਪਿੰਟੈਕਸ ਦੇ ਵਿੱਚ, ਪੈਨਲ ਦੇ ਵਿੱਚ, ਤੇ ਇੱਕ ਨੀਚੇ ਘੇਰੇ ਤੇ ਆ ਗਿਆ, ਠੀਕ ਹੈ, ਸਿੰਗਲ ਟਾਂਕੇ ਦਾ ਕੰਮ। ਤੇ ਨਾਲ ਤੁਹਾਨੂੰ ਇੱਥੇ ਪਿੰਟੈਕਸ ਪਏ ਹੋਏ ਆ। ਇਹ ਆਊਗੀ ਇਹਦੀ ਪਿੰਕ ਜਿਹੇ ਕਲਰ ਦੀ, ਗਾਜਰੀ ਪਿੰਕ ਹੁੰਦਾ ਜਿਹੜਾ, ਬਾਟਮ। ਤਿੰਨ ਮੀਟਰ ਦੀ ਬਾਟਮ ਹੋਊਗੀ ਏਅਰ ਕੂਲ ਦੀ ਹੀ, ਤੇ ਨਾਲ ਤੁਹਾਨੂੰ ਮਿਲੂਗਾ ਇਹ ਮਸਲੀਨ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ, ਠੀਕ ਹੈ, ਖੁੱਲਾ ਡੁੱਲਾ। ਆ ਲਓ, ਮੈਂ ਤੁਹਾਨੂੰ ਉਲਟੀ ਸਾਈਡ ਖੋਲਤੀ, ਹਾਂ। ਲਓ ਜੀ, ਆਹ ਤੁਹਾਨੂੰ ਦੁਪੱਟਾ ਮਿਲੂਗਾ ਇਹਦੇ ਨਾਲ, ਆ ਲਓ, ਠੀਕ ਹੈ। ਤੇ ਕਾਟਨ ਲੇਸ ਲੱਗੀ ਹੋਈ ਹੈ ਕਰੀਮ ਕਲਰ ਦੀ, ਤੇ ਪ੍ਰਾਈਸ ਹੈ ਬਾਈ ਸੌ ਵੀਹ ਰੁਪਏ, ਇਹ ਬਾਈ ਸੌ ਵੀਹ ਚ ਮਿਲਣਾ ਹੈ, ਠੀਕ ਹੈ ਜੀ। ਇਹ ਸਾਰੇ ਡਿਸਕਾਊਂਟਡ ਕਾਟਨ ਸੀ ਜਿਹੜੀ ਤੁਹਾਨੂੰ ਦਿੱਤੀ ਸੀ ਆਪਾਂ, ਉਹੀ ਹੈ। ਹੁਣ ਤਾਂ ਇਹ ਕਾਟਨ ਸਾਰੀ ਫਰੈਸ਼ ਦੇ ਵਿੱਚ ਤਾਂ ਬਹੁਤ ਮਹਿੰਗੀ ਹੋ ਜਾਣੀ ਹੈ। ਇੱਥੇ ਤੁਹਾਨੂੰ ਆਪਾਂ ਲੈਸ ਦਿੱਤੇ ਸੀ, ਉਹੀ ਵਾਲੇ ਨੇ ਇਹ, ਠੀਕ ਹੈ। ਲਓ ਜੀ, ਇਹਦੇ ਤੇ ਆ ਗਿਆ ਜੀ ਪੀਚੀ ਰਸਟ ਜਿਹਾ ਕਲਰ ਹੁੰਦਾ ਜਿਹੜਾ, ਪੀਚੀ ਜਿਹਾ ਕਲਰ ਹੈ, ਤੇ ਆ ਇਹਦੇ ਤੇ ਵਰਕ ਆ ਗਿਆ। ਏਅਰ ਕੂਲ ਫੈਬਰਿਕ ਹੋਊਗਾ, ਤਿੰਨ ਮੀਟਰ ਦੀ ਬਾਟਮ ਹੋਊਗੀ, ਕਲਰ ਤੁਸੀਂ ਨੋਟ ਕਰ ਲਓ। ਤੇ ਇਹ ਆ ਗਿਆ ਇਹਦਾ ਦੁਪੱਟਾ, ਜਿਹੜਾ ਮੈਂ ਹੁਣੇ ਖੋਲਿਆ ਉਹਦੇ ਨਾਲ ਦਾ ਹੀ ਹੈ ਇਹ, ਤਾਂ ਆਪਾਂ ਦੁਪੱਟਾ ਨਹੀਂ ਖੋਲਦੇ। ਬਾਈ ਸੌ ਵੀਹ ਚ ਇੱਕ ਕਲਰ ਤੁਹਾਨੂੰ ਇਹਦੇ ਚ ਇਹ ਮਿਲੂਗਾ ਸੇਮ ਦਾ, ਹਲਕਾ ਮਹਿੰਦੀ ਕਲਰ ਹੋਊਗਾ ਇਹਦਾ। ਆ ਲਓ, ਇੱਕ ਫੁੱਲ ਇੱਥੇ ਘੇਰੇ ਤੇ ਆ ਗਿਆ, ਇੱਕ ਇੱਥੇ ਗਲੇ ਕੋਲੇ ਆ ਗਿਆ, ਠੀਕ ਹੈ ਜੀ। ਤੇ ਪਿੰਟੈਕਸ ਵੀ ਪਈ ਹੋਈ ਹੈ, ਲੇਸਿੰਗ ਹੋਈ ਹੋਈ ਹੈ, ਡਿਜ਼ਾਈਨਿੰਗ ਮਤਲਬ ਪ੍ਰੋਪਰ ਕੀਤੀ ਹੋਈ ਹੈ। ਤੇ ਆ ਆ ਗਈ ਇਹਦੀ ਬਾਟਮ, ਤੇ ਇਹ ਤੁਹਾਨੂੰ ਮਿਲੂਗਾ ਦੁਪੱਟਾ, ਠੀਕ ਹੈ ਜੀ, ਬਾਈ ਸੌ ਵੀਹ ਚ।
ਇੱਕ ਆ ਗਿਆ ਇਹ ਵਾਲਾ ਫਿਰੋਜ਼ੀ ਬਲੂ, ਫਿਰੋਜ਼ੀ ਕਲਰ, ਪ੍ਰੋਪਰ ਫਿਰੋਜ਼ੀ ਕਲਰ, ਬਹੁਤ ਸੋਹਣਾ, ਠੀਕ ਹੈ। ਤੇ ਨਾਲ ਤੁਹਾਨੂੰ ਇਹ ਮਿਲੂਗਾ ਇਹਦੇ ਵਰਕ, ਠੀਕ ਹੈ ਜੀ। ਲੁੱਕ ਬਹੁਤ ਸੋਹਣੀ ਆ ਰਹੀ ਹੈ ਸੂਟ ਦੀ। ਇਹ ਆ ਗਿਆ ਤੁਹਾਡਾ ਦੁਪੱਟਾ। ਲਓ ਜੀ, ਇੱਕ ਆ ਗਿਆ ਇਹ ਵਾਲਾ ਸੂਟ। ਆ ਲਓ, ਇਹ ਆ ਗਿਆ ਜੀ ਤੁਹਾਡਾ ਪੈਨਲ, ਪੈਨਲ ਦੇ ਉੱਤੇ ਆ ਗਿਆ ਤੁਹਾਡਾ ਵਰਕ, ਆਰੀ ਵਰਕ ਪਲੱਸ ਪੈਚਿੰਗ। ਇਹ ਆ ਗਿਆ ਪ੍ਰਿੰਟ ਤੁਹਾਡਾ ਬਹੁਤ ਸੋਹਣਾ ਜਿਹਾ, ਵਾਈਨ ਕਲਰ ਹੈ, ਠੀਕ ਹੈ। ਤੇ ਇਹ ਆ ਗਈ ਪੱਟੀ ਸੈਂਟਰ ਦੇ ਵਿੱਚ ਹੈ। ਇਹ ਆਰਟੈਕਸ ਦਾ ਸੂਟ ਹੈ, ਏਅਰ ਕੂਲ ਹੀ ਹੈ ਇਹ, ਠੀਕ ਹੈ ਜੀ। ਨਾ ਗਲੇਸ ਹੈ, ਇਹ ਗਲੇਸ 'ਚ ਹੈ। ਤੇ ਆਹ ਤੁਹਾਨੂੰ ਮਿਲੂਗਾ ਬਹੁਤ ਸੋਹਣਾ ਵਰਕ ਸਲਵਾਰ ਦੇ ਉੱਤੇ ਸਿੰਗਲ ਟਾਂਕੇ ਦਾ, ਤੇ ਗਲੇਸ ਦੇ ਵਿੱਚ ਤੁਹਾਨੂੰ ਇਹ ਸੂਟ ਮਿਲਣਾ ਹੈ। ਤੇ ਇਹ ਤੁਹਾਨੂੰ ਮਿਲੂ ਇਹਦੇ ਨਾਲ ਚਨੌਨ ਦਾ ਦੁਪੱਟਾ। ਲਓ ਜੀ, ਦੁਪੱਟਾ ਬਹੁਤ ਸੋਹਣਾ ਇਹਦਾ, ਲਓ ਬਹੁਤ ਪਿਆਰਾ ਜਿਹਾ ਦੁਪੱਟਾ ਹੈ, ਮਲਟੀ ਕਲਰ ਜਿਹਾ, ਠੀਕ ਹੈ। ਟੇਪਿੰਗ ਹੋਈ ਵੀ ਹੈ, ਲੇਸ ਨਹੀਂ ਲੱਗੀ ਹੋਈ। ਤੇ ਪ੍ਰਾਈਸ ਮਿਲੂਗਾ ਸਤਾਈ ਸੌ ਵੀਹ ਰੁਪਏ, ਤੇ ਛੇ ਮੀਟਰ ਦਾ ਸੂਟ ਹੈ ਇਹ, ਠੀਕ ਹੈ ਜੀ। ਲਓ ਜੀ, ਅਗਲਾ ਦੇਖੋ, ਕਲਰ ਆ ਗਿਆ ਜੀ ਇਹਦਾ ਮਹਿੰਦੀ ਗ੍ਰੀਨ, ਗਲੇਸ ਕਾਟਨ ਹੈ, ਚਨੌਨ ਦਾ ਦੁਪੱਟਾ ਹੈ, ਛੇ ਮੀਟਰ ਦਾ ਸੂਟ ਹੈ, ਆਰਟੈਕਸ ਬ੍ਰਾਂਡ ਦਾ। ਬ੍ਰਾਂਡ ਤੇ ਕੰਸੰਟਰੇਟ ਕਰਨ ਦੀ ਕੋਈ ਲੋੜ ਨਹੀਂ, ਪ੍ਰੋਪਰ ਤੁਹਾਡੇ ਕੋਲੇ ਫੈਬਰਿਕ ਆਊਗਾ ਬਹੁਤ ਪਿਆਰਾ। ਤੇ ਆ ਇਹਦਾ ਆ ਗਿਆ ਦੁਪੱਟਾ, ਠੀਕ ਹੈ ਜੀ, ਸਤਾਈ ਸੌ ਵੀਹ 'ਚ। ਲਓ ਜੀ, ਇਹ ਸੀ ਸਾਡੀ ਅੱਜ ਦੀ ਬਹੁਤ ਹੀ ਪਿਆਰੀ ਜੀ ਕਲੈਕਸ਼ਨ, ਜਿਹਨੂੰ ਤੁਸੀਂ ਸ਼ੇਅਰ ਕਰਨਾ ਹੈ, ਲਾਈਕ ਕਰਕੇ ਕਮੈਂਟ ਕਰਕੇ ਦੱਸਣਾ ਵੀ ਕੈਸੀ ਲੱਗੀ ਕਲੈਕਸ਼ਨ। ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਮਿਲਾਂਗੇ ਅਗਲੀ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਲੈ ਕੇ।